ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ। ਭੈਣੋ ਤੇ ਭਰਾਵੋ, ਅੱਜ ਆਪਾਂ ਗੱਲ ਕਰਾਂਗੇ। ਪਹਿਲਾਂ ਗੱਲ ਕਰਨ ਤੋਂ ਪਹਿਲਾਂ ਹੱਥ ਜੋੜ ਕੇ ਬੇਨਤੀ ਹੈ ਸਾਰਿਆਂ ਨੂੰ, ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਤੁਹਾਡੇ ਲਈ ਬਿਲਕੁਲ ਫ੍ਰੀ ਆ ਸਬਸਕ੍ਰਾਈਬ ਕਰਨਾ। ਇੰਨੇ ਜੀ ਤੁਹਾਡੇ ਭਰਾ ਦੀ ਥੋੜ੍ਹੀ ਜਿਹੀ ਗੁੱਡਵਿਲ ਹੋ ਜੂ। ਸਬਸਕ੍ਰਾਈਬ ਕਰ ਲਿਆ ਕਰੋ, ਕਮੈਂਟ ਵੀ ਕਰ ਦਿਆ, ਲਾਈਕ ਵੀ ਕਰ ਦਿਆ ਕਰੋ, ਦੱਸ ਦਿਆ ਕਰੋ ਮਾੜਾ ਮੋਟਾ। ਪੰਜਾਬ ਦੇ ਉੱਤੇ ਕੇਂਦਰ ਸਰਕਾਰ ਬੰਨੀ ਆ, ਇਕੱਲੀ ਕੇਂਦਰ ਸਰਕਾਰ ਨੂੰ ਆਪਾਂ ਜ਼ਿੰਮੇਵਾਰ ਤਾਂ ਕਹਿ ਨਹੀਂ ਸਕਦੇ, ਵੈਸੇ ਸੂਬਾ ਸਰਕਾਰ ਵੀ ਨਾਲ ਹੀ ਹੁੰਦੀ ਆ। ਇਹ ਤਾਂ ਇੱਕ ਬਹਾਨਾ ਕੇਂਦਰ ਸਰਕਾਰ ਦਾ, ਰਲੀਆਂ ਮਿਲੀਆਂ ਸਰਕਾਰਾਂ ਨੇ, ਕੁੱਤੀ ਚੋਰਾਂ ਨਾਲ ਰਲੀ ਹੁੰਦੀ ਹੈ ਜੀ। ਹੁਣ 40,000 ਏਕੜ ਜ਼ਮੀਨ ਥੋੜ੍ਹੀ ਨਹੀਂ ਹੁੰਦੀ। 40,000 ਏਕੜ ਜ਼ਮੀਨ ਕਹਿੰਦੇ ਰਿਕੁਆਇਰ ਕਰਨੀ ਆ। ਤੁਸੀਂ ਵੀ ਸੁਣੀ ਹੋਣੀ ਆ ਨਿਊਜ਼ ਸਾਰਿਆਂ ਨੇ। ਵੈਸੇ ਜੇ ਮਾੜਾ ਮੋਟਾ ਜਿਹੜਾ ਪੰਜਾਬ ਦੇ ਟੈਨਸ਼ਨ ਲੈਂਦਾ ਵੀ ਹਾਂ ਸਾਡਾ ਭਾਈ ਇਲਾਕਾ ਇਹ, ਸਾਡੀ ਪੰਜਾਬ ਨੂੰ, ਪੰਜਾਬੀ ਨੂੰ ਪਿਆਰ, ਪੰਜਾਬੀਅਤ ਨੂੰ ਜੋ ਪਿਆਰ ਕਰਦੇ ਨੇ, ਉਹ ਵਿਚਾਰੇ ਟੈਨਸ਼ਨ ਤਾਂ ਲੈਂਦੇ ਹੀ ਨੇ। ਪਰ ਗੱਲ ਮੈਨੂੰ ਇੱਕ ਸਮਝ ਨਹੀਂ ਆਉਂਦੀ ਵੀ ਇਹ ਇੱਕ ਨਾ ਮੇਰੇ ਹਿਸਾਬ ਨਾਲ ਜਿੱਦਾਂ ਮੈਂ ਸੋਚਿਆ, ਤੁਸੀਂ ਵੀ ਤੁਹਾਡੇ ਵੀ ਦਿਮਾਗ 'ਚ ਗੱਲ ਆਊਗੀ, ਇਹ ਇੱਕ ਬਹੁਤ ਹੀ ਸੋਚੀ ਸਮਝੀ ਕੇ ਤਿਆਰ ਕੀਤੀ ਹੋਈ ਬੈਠ ਕੇ, ਇਹ ਮੇਰੇ ਹਿਸਾਬ ਨਾਲ ਅੱਜ ਨਹੀਂ, ਅੱਜ ਤੋਂ 10, 15 ਸਾਲ, 20 ਸਾਲ ਪਹਿਲਾਂ ਦੀਆਂ ਪਲੈਨਿੰਗਾਂ ਚੱਲਦੀਆਂ ਆਉਂਦੀਆਂ ਹੋਣੀਆਂ ਨੇ। ਇਹਨਾਂ ਨੇ ਦੇਖ ਲਿਆ ਵੀ ਸਾਰਾ ਕੁਝ ਨਸ਼ਿਆਂ ਨਾਲ ਨਹੀਂ ਮਰਦੇ, ਇਹ ਨਹੀਂ ਹਟਦੇ, ਵੀ ਇਹ ਪੰਜਾਬ ਨੂੰ ਪੰਜਾਬੀਆਂ ਤੋਂ ਦੂਰ ਕਰਨਾ ਚਾਹੁੰਦੇ ਨੇ। ਜ਼ਮੀਨ ਕਿਸਾਨਾਂ ਦੀ ਨਾਲ ਜਦੋਂ ਕਹਿੰਦੇ ਹੁੰਦੇ food no food no farmer, ਵੀਰੇ ਜਦੋਂ ਜ਼ਮੀਨ ਹੀ ਨਹੀਂ ਰਹੂ ਫਿਰ ਕਿੱਥੋਂ ਤੁਸੀਂ ਫੂਡ ਕਰੋਗੇ, ਖਾ ਲਓਗੇ? ਨੋ ਜ਼ਮੀਨ ਨੋ ਫੂਡ, ਇਹ ਨਾਅਰਾ ਹੁਣ ਜਾਣਾ ਵੱਜਣਾ ਚਾਹੀਦਾ। ਪਰ ਦੁੱਖ ਦੀ ਗੱਲ ਮੈਨੂੰ ਉੱਥੇ ਇਹ ਨਹੀਂ ਸਮਝ ਆਉਂਦੀ ਵੀ ਉਹ ਕਿਸਾਨ ਜਥੇਬੰਦੀਆਂ, ਉਹ ਹਰੀਆਂ ਨੀਲੀਆਂ ਪੀਲੀਆਂ ਪੱਗਾਂ ਬੰਨ੍ਹ ਕੇ ਉਹ ਟਕੈਤ ਹੋਣੀ, ਪੰਜਾਬ ਦੇ ਸਿੱਖ ਤਾਂ ਖੜ੍ਹ ਗਏ ਸੀ ਉਦੋਂ ਸਾਰੀ ਦੇਸ਼ ਦੇ ਸਿੱਖਾਂ ਦੇ ਨਾਲ, ਕਿਸਾਨਾਂ ਦੇ ਨਾਲ। ਹੁਣ ਪੰਜਾਬ ਦੇ ਕਿਸਾਨਾਂ ਨਾਲ ਕੌਣ ਖੜ੍ਹਾ ਵੀ? ਕਿਸੇ ਇੱਕ ਬੰਦੇ ਨੇ ਆਵਾਜ਼ ਚੱਕੀ ਵੀ ਹਾਂ ਵੀ ਤੁਸੀਂ ਇਹ ਨਜਾਇਜ਼ ਜ਼ਮੀਨਾਂ ਅਕਵਾਇਰ ਕਰੀ ਜਾਂਦੇ ਹੋ। ਯਾਰ ਜਾਂ ਤਾਂ ਇਹ ਕਹਿੰਦੇ ਅਰਬਨ ਸਟੇਟ ਕਲੋਨੀਆਂ ਬਣਾਉਣੀਆਂ ਨੇ ਅਸੀਂ। ਯਾਰ ਪਹਿਲਾਂ ਥੋੜ੍ਹੀਆਂ ਨੇ ਅਰਬਨ ਸਟੇਟ ਕਲੋਨੀਆਂ, ਉਹ ਤਾਂ ਤੁਹਾਤੋਂ ਭਰ ਨਹੀਂ ਹੋ ਰਹੀਆਂ, ਘਰ ਉਹ ਤਾਂ ਪੂਰੇ ਪੂਰੇ ਹੋ ਨਹੀਂ ਰਹੇ। ਉੱਪਰ ਜੀ ਤੁਸੀਂ ਹੋਰ ਧੜਾ ਧੜ ਕਲੋਨੀਆਂ, ਧੜਾ ਧੜ ਕਲੋਨੀਆਂ, ਐਗਰੀਕਲਚਰ ਦੇ ਨਾਂ 'ਤੇ ਜ਼ਮੀਨ ਲੈ ਲੈਂਦੇ ਨੇ, ਉਸ ਤੋਂ ਬਾਅਦ ਜ਼ਮੀਨ ਦੂਜੇ ਲੋਟ। ਕਿੱਡੀ ਬੜੀ ਸਾਜ਼ਿਸ਼ ਦੇ ਤਹਿਤ ਚੱਲ ਰਹੇ ਨੇ ਦੇਖੋ, ਕਿਉਂਕਿ ਪੰਜਾਬ ਦੇ ਵਿੱਚ ਜ਼ਮੀਨ ਉਹ ਆ ਜਿਹੜੀ ਐਗਰੀਕਲਚਰ ਵਾਲਾ ਹੀ ਦੂਜਾ ਜ਼ਮੀਨ ਲਊਗਾ, ਖੇਤਾਂ ਜਿਹੜੀ ਖੇਤੀਯੋਗ ਆ, ਖੇਤੀ ਜ਼ਮੀਨ ਆ ਚੱਲਦੀ ਆ ਇੱਥੇ, ਉਹਨੂੰ ਖੇਤੀ ਕਰਨ ਵਾਲਾ ਹੀ ਲੈ ਸਕਦਾ। ਇਹ ਲੈਂਦੇ ਉਵੇਂ ਹੀ ਨੇ, ਸਾਰਾ ਕੁਛ ਕਾਗਜ਼ੀ ਕਾਰਵਾਈ ਉੱਦਾਂ ਹੀ ਕਰਦੇ ਆ, ਪਰ ਉਸ ਤੋਂ ਬਾਅਦ ਉੱਥੇ ਕਲੋਨੀਆਂ ਬਣ ਜਾਂਦੀਆਂ ਨੇ, ਉਹ ਫੈਕਟਰੀਆਂ ਦੇ ਦਿੱਤੀ ਜਾਂਦੀ ਹੈ ਜ਼ਮੀਨ ਉਹ। ਪਰ ਗੱਲ ਇਹ ਆ ਵੀ ਉਹ ਹਰੀਆਂ ਨੀਲੀਆਂ ਪੀਲੀਆਂ ਪੱਗਾਂ ਵਾਲੇ ਕਿੱਥੇ ਚਲੇ ਗਏ, ਜਿਹੜੇ ਕਿਸਾਨੀ ਸੰਯੁਕਤ ਕਿਸਾਨ, ਕੋਈ ਭਾਰਤੀ ਏਕਤਾ ਯੂਨੀਅਨ ਕਿਸਾਨ, ਕੋਈ ਮਜ਼ਦੂਰ ਏਕਤਾ, ਕੋਈ ਹੁਣ ਸਾਰੇ ਹੀ ਹੋਈ ਜਾਂਦੇ ਨੇ ਦੂਰ ਏਕਤਾ। ਗੱਲ ਵੀਰੇ ਸੋਚਣ ਵਾਲੀ ਆ ਥੋੜ੍ਹੀ ਜਿਹੀ ਇਹ। ਇਹ ਕੀ ਚੱਲ ਕੀ ਰਿਹਾ ਯਾਰ? ਕਿਸੇ ਨੂੰ ਤਾਂ ਸਾਲਾ ਆਹ ਲੱਖੇ ਸਿਧਾਣੇ ਵਰਗੇ ਨੂੰ ਤਾਂ ਹਰੇਕ ਨੂੰ ਕਹਿੰਦੇ ਹੁਣ ਅੱਧਾ ਕਿੱਲਾ ਵੇਚ ਕੇ ਚਲੇ ਗਿਆ ਫਲਾਨਾ, ਭਾਈ ਤੁਸੀਂ ਛੱਡ ਕੇ ਨਾ। ਉਹ ਯਾਰ ਹੁਣ ਕਾਹਤੇ ਨਹੀਂ ਬੋਲਿਆ ਕੋਈ? ਇਹ ਸਾਰਿਆਂ ਨੂੰ ਇੱਕੋ ਤਰੀਕੇ ਨਾਲ ਸੁੰਨ ਕਾਹਤੇ ਹੋ ਗਏ? ਇਹ ਸੰਨਾਟਾ ਕਾਹਤੇ ਖਾ ਗਿਆ ਇਹਨਾਂ ਨੂੰ? ਇਹਨਾਂ ਦੇ ਦਿਮਾਗ ਦੇ ਉੱਤੇ, ਇਹਨਾਂ ਦੇ ਅਕਲ 'ਤੇ ਪਰਦਾ ਕਾਹਤੇ ਪਿਆ ਹੋਇਆ ਸਾਰਿਆਂ 'ਤੇ ਬਈ? ਬਾਹਰਲੇ ਸਿੱਖ ਤਾਂ ਹਜੇ ਬੋਲਦੇ ਨੇ ਫਿਰ ਵੀ, ਇੱਧਰਲੇ ਪੰਜਾਬ ਦੇ ਲੋਕਾਂ ਨੂੰ ਕੀ ਹੋ ਗਿਆ ਬਈ? ਆਹ ਵਿਰੋਧੀ ਪਾਰਟੀ ਵੀ ਨਹੀਂ ਕੋਈ ਬੋਲਦੀ ਹੁਣ, ਕਾਂਗਰਸ ਕੂੰਗਰਸ ਫਲਾਨਾ ਢਿਮਕਾ। ਉਹ ਦੇਖ ਲੈ, ਇੱਕ ਦਿਨ ਮੈਂ ਤਾਂ ਰਾਜਾ ਵੜਿੰਗ ਤੜਿੰਗ ਜਿਹੇ ਨੂੰ ਬਹੁਤ ਵਧੀਆ ਬੰਦਾ ਸਮਝਦਾ ਸੀ ਯਾਰ। ਉਹਦੀ ਇੱਕ ਮੈਂ ਵੀਡੀਓ ਦੇਖੀ, ਉਹਦੇ ਵਿੱਚ ਉਹ ਕਹਿੰਦਾ ਭਈਏ ਭਈਏ ਕਹਿੰਦਾ ਪੰਜਾਬ ਦੇ ਉੱਤੇ ਭਈਆਂ ਦਾ ਪੂਰਾ ਹੱਕ ਆ, ਕਹਿੰਦਾ ਜਿੰਨਾ ਪੰਜਾਬੀਆਂ ਦਾ ਹੱਕ ਆ ਉਨਾ ਹੀ ਭਈਆਂ ਦਾ ਹੱਕ ਆ। ਸੁਣੋ ਗੱਲ ਉਹਦੀ, ਦੇਖੋ ਤੁਸੀਂ, ਉਹਨੇ ਪੂਰਾ ਸਾਬਤ ਕਰਤਾ ਵੀ ਮੈਂ ਨਾ RSS ਦਾ ਹੀ ਬੰਦਾ ਵਾਂ। ਦੇਖ, ਕਹਿੰਦਾ ਭਈਆਂ ਦਾ ਪੰਜਾਬ 'ਤੇ ਪੂਰਾ ਹੱਕ ਆ, ਇੰਨਾ ਪੰਜਾਬੀਆਂ ਦਾ ਵਾ। ਕਹਿੰਦਾ ਉਹਨਾਂ ਨੂੰ ਜਿਨ੍ਹਾਂ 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 ਦੇ ਘਰ ਦੀ ਰਜਿਸਟਰੀ ਨਹੀਂ ਹੋਈ ਭਈਏ ਦੀ, ਉਹਦੀ ਰਜਿਸਟਰੀ ਮੈਂ ਕਰਕੇ ਦਊਂ, ਕਹਿੰਦਾ ਮੈਂ ਖੁਦ ਬਣਵਾ ਕੇ ਇਕੱਲੇ ਇਕੱਲੇ ਨੂੰ ਘਰਾਂ 'ਚ ਵੜ ਕੇ ਆਊਂ। ਉਹ ਪੰਜਾਬੀਆਂ ਨੂੰ ਘਰੋਂ ਕੱਢੀ ਚੱਲੋ, ਉਹ ਤੁਹਾਨੂੰ ਦੀਂਹਦੇ ਨਹੀਂ। ਆਹ 40,000 ਏਕੜ ਜ਼ਮੀਨ ਤੇਰੇ ਸਾਹਮਣੇ ਕਹਿਰ ਹੋਈ, ਇਹ ਤੂੰ ਬੋਲ ਨਹੀਂ ਰਿਹਾ, ਇਹ ਤੇ ਤੇਰੇ ਦੰਦਲ ਪਈ ਗਈ, ਇਹਨੂੰ ਪੁੱਛਣ ਵਾਲਾ ਹੀ ਨਹੀਂ ਯਾਰ ਕੋਈ ਇਹੋ ਜਿਹਾ। ਗੱਲ ਇਹ ਆ ਵੀ ਜਦੋਂ ਕੋਈ ਜੇ ਕੋਈ ਪੁੱਛਦਾ ਵੀ ਆ, ਜੇ ਬੋਲਦਾ ਵੀ ਆ ਕੋਈ, ਦੀਪ ਸਿੱਧੂ ਵਰਗਾ ਵਿਚਾਰੇ ਬੋਲੇ ਸੀ, ਉਹਨਾਂ ਨੂੰ ਚੱਕਤਾ। ਜੇ ਸਿੱਧੂ ਮੂਸੇਵਾਲੇ ਨੇ ਗਾਣੇ ਗਾਏ ਤਾਂ ਬੋਲ ਕੇ ਉਹਨੂੰ ਵੀ ਚੱਕਤਾ। ਕੋਈ ਇਨਵੈਸਟੀਗੇਸ਼ਨ 'ਚੋਂ ਕਿਸੇ ਨੇ ਦੱਸਿਆ ਵੀ ਆਹ ਬੰਦਾ ਫੜਿਆ ਅਸੀਂ ਜਾਂ ਇਹਨੇ ਆਹ ਭਾਈ ਕਬੂਲਿਆ? ਊਈਂ ਧੱਕੇ ਨਾਲ ਕਿਸੇ ਨੂੰ ਚੱਕ ਲਿਆ ਵਿਚਾਰੇ ਨੂੰ, ਹੁਣ ਮਾਤੜ ਬੰਦੇ ਨੂੰ। ਸਿੱਧੂ ਮੂਸੇਵਾਲੇ ਦੇ ਕਹਿੰਦੇ ਉਹ ਗੋਲੀਆਂ ਚੱਲੀਆਂ ਹੋਈਆਂ ਨੇ ਜਿਹੜੀਆਂ ਗੋਲੀਆਂ ਸਿਰਫ ਸਰਕਾਰੀ ਬੰਦਿਆਂ ਕੋਲੇ ਹੁੰਦੀਆਂ ਨੇ, ਫੌਜ ਦੇ ਕੋਲੇ, ਜਾਂ ਜਿਵੇਂ ਸੀਕਰੇਟ ਏਜੰਟ ਹੋਵੇ ਜਿੱਦਾਂ ਦੇ। ਮੈਂ ਵੀ ਖਬਰੀ ਸੁਣੀ ਆ ਬਾਈ, ਮੈਂ ਕਿਹੜਾ ਆਪ ਸਰਵੇ ਕਰਕੇ ਆਇਆ, ਜਾਣੀ ਜਿਵੇਂ ਤੁਸੀਂ ਕੋਈ ਕਹੂਗਾ। ਚਲੋ ਗੱਲ ਇਹ ਆ ਵੀ ਜਥੇਬੰਦੀਆਂ, ਕੋਈ ਅਕਾਲੀ ਦਲ, ਕੋਈ ਸ਼੍ਰੋਮਣੀ ਅਕਾਲੀ ਦਲ, ਕੋਈ ਅੰਮ੍ਰਿਤਸਰ ਅਕਾਲੀ ਦਲ, ਕੋਈ ਵਾਰਸ ਪੰਜਾਬ ਦੇ, ਕੋਈ ਪੁੱਤ ਪੰਜਾਬ ਦੇ, ਕੋਈ ਫਲਾਨਾ ਪੰਜਾਬ ਦੇ, ਕੋਈ ਬਾਪੂ ਪੰਜਾਬ ਦੇ, ਕੋਈ ਬੇਬੇ ਪੰਜਾਬ ਦੀਆਂ, ਕੋਈ ਤਾਂ ਬੋਲੇ। ਉਹ ਕੀ ਹੋ ਗਿਆ ਯਾਰ ਤੁਹਾਨੂੰ? ਕਿਉਂ ਦੰਦਲ ਪੈ ਗਈ? ਕਿਹੜੀ ਜਿੱਪ ਲੱਗ ਗਈ ਮੂੰਹ 'ਤੇ? ਖੋਲ੍ਹੋ ਇਹਨੂੰ। ਅੱਜ ਕਈ ਲੋਕ ਇਹ ਸੋਚਦੇ ਹੋਣੇ ਵੀ ਚੱਲ ਸਾਡੀ ਤਾਂ ਬਚ ਗਈ ਭਾਈ, ਜਿਨ੍ਹਾਂ ਦੀ ਜਾਂਦੀ ਆ ਜਾਣ ਦੇ। ਇਹੀ ਸੋਚ ਨੇ ਮਾਰਿਆ ਹੋਇਆ ਆਪਾਂ ਨੂੰ, ਸਿਰਫ ਇਹੀ ਸੋਚ ਨੇ ਪੰਜਾਬੀਆਂ ਦੀ ਸੋਚ। ਇਹ ਸੋਚ ਤੋਂ ਐਂ ਲੱਗਦਾ ਵਾ ਵੀ ਜਿਵੇਂ ਨਾ ਮੇਰੇ ਹਿਸਾਬ ਨਾਲ ਤਾਂ ਜਿਵੇਂ ਪੰਜਾਬੀ ਜਿਹੜੇ ਅਸਲੀ ਪੰਜਾਬ ਦੇ ਲੋਕ ਸੋਝਦੇ ਆ, ਉਹ ਸਾਰੇ ਪੰਜਾਬ ਬਾਹਰ ਨਿਕਲ ਪਏ।
ਕਿਉਂਕਿ ਉਹਨਾਂ ਦੇ ਅੰਦਰ ਇੱਕ ਦਰਦ ਸੀ, ਉਹਨਾਂ ਨੇ ਸੋਚਿਆ ਸੀ ਵੀ ਅਸੀਂ ਬਾਹਰ ਜਾ ਕੇ ਵੀ ਸੈਟਲਮੈਂਟ ਕਰ ਲਾਂਗੇ, ਚੱਲ ਅਸੀਂ ਆਪਦੇ ਪੰਜਾਬ ਨੂੰ ਬਚਾਵਾਂਗੇ। ਉਹ ਅੱਜ ਵੀ ਬੋਲਦੇ ਨੇ, ਪਰ ਜਿੱਥੇ ਉਹ ਸਹੀ ਨੇ ਉਹ ਸਹੀ ਨੇ। ਪਰ ਜਿਹੜੇ ਉਰੇ ਦੇ ਨੇ, ਆਹ ਲੱਖੇ ਸਿਧਾਣੇ ਵਰਗੇ, ਕੋਈ ਵਧਾਣੇ ਵਰਗੇ, ਕੋਈ ਪਤਾ ਨਹੀਂ ਮਖਾਣੇ ਵਰਗੇ, ਸਭ ਨੂੰ ਦੰਦਲ ਪੈ ਗਈ ਆ। ਕੋਈ ਸਭ ਸੁਣ, ਇਹ ਉਹ ਸਨਾਟਾ ਤਾਂ ਨਹੀਂ ਹੈਗਾ ਕਿਤੇ ਤੂਫਾਨ ਤੋਂ ਆਉਣ ਵਾਲਾ ਪਹਿਲਾਂ ਜਿਹੜਾ ਸਨਾਟਾ ਹੁੰਦਾ ਵਾ, ਮੈਨੂੰ ਤਾਂ ਉਹੀ ਲੱਗਦਾ ਵਾ। ਹੁਣ ਉਹਨਾਂ ਜਿਹੜੇ ਕਿਸਾਨਾਂ ਦੀ ਜ਼ਮੀਨਾਂ ਆਈਆਂ ਹੋਈਆਂ ਨੇ, 40,000 ਏਕੜ ਕਿੰਨੀ ਜ਼ਮੀਨ ਹੁੰਦੀ ਆ ਪਹਿਲਾਂ ਤਾਂ ਤੁਸੀਂ ਇਹ ਦੇਖੋ ਯਾਰ। ਹਜੇ ਤਾਂ ਉਹ ਪਹਿਲੇ ਪੜਾਅ 'ਚ ਜ਼ਮੀਨ ਜਾਣੀ ਆ, ਉਦੋਂ ਬਾਅਦ ਅਗਲਾ ਪੜਾਅ ਫੇਰ ਆਉਣਾ, ਫੇਰ 40,000 ਏਕੜ, ਉਸ ਤੋਂ ਬਾਅਦ ਕਹਿੰਦੇ ਫੇਰ 40,000 ਏਕੜ ਚੱਲਣਾ ਕੰਮ। ਮਤਲਬ ਇਹਨਾਂ ਨੇ ਜੱਟਾਂ ਤੋਂ ਜ਼ਮੀਨ ਲੈ ਲੈਣੀ ਆ, ਕਿਸਾਨਾਂ ਤੋਂ ਜ਼ਮੀਨ ਲੈ ਲੈਣੀ ਆ। ਪੰਜਾਬ ਦੇ ਵਿੱਚ ਇਕੱਲੀ ਜੱਟਾਂ ਕੋਲੇ ਜ਼ਮੀਨ ਨਹੀਂ ਹੈਗੀ, ਨਾਲੇ ਕਿਤੇ ਜੇ ਕਿਸੇ ਦੇ ਆਪਣੇ ਦਿਮਾਗ 'ਚ ਭੁਲੇਖਾ ਹੋਵੇ। ਜਲੰਧਰ ਸਾਈਡ ਚੱਲ ਜਾਓ, ਤੁਹਾਨੂੰ ਜੱਟਾਂ ਦੇ ਕੋਲੇ ਜ਼ਮੀਨ ਘੱਟ ਮਿਲੂ, ਦੂਜਿਆਂ ਕੋਲੇ ਵੱਧ, ਦੂਜੀਆਂ ਜਾਤਾਂ ਕੋਲੇ ਵੱਧ ਆ। ਇੱਧਰ ਵੀ ਹੈਗੀ ਆ ਬਥੇਰਿਆਂ ਲੁਧਿਆਣਿਆਂ 'ਚ ਵੀ ਵੈਸੇ। ਹੁਣ ਉਹ ਜ਼ਮੀਨ ਜਦੋਂ ਚਲੇਗੀ, ਫਿਰ ਉਹ ਬੰਦਾ ਕਰੂਗਾ ਕੀ ਵੀ? ਬਾਹਰ ਜਾ ਕੇ ਬੇਰੀਆਂ 'ਤੇ ਬੇਰ ਤੋੜੋਗੇ? ਜੇ ਮੰਨ ਲਾ ਕਈਆਂ ਤੋਂ ਕੰਮ ਬਾਹਰ ਜਾ ਕੇ ਵੀ ਨਹੀਂ ਹੁੰਦਾ ਹੈਗਾ, ਕਿਉਂਕਿ ਉੱਧਰਲਾ ਸਿਸਟਮ ਕੁਛ ਹੋਰ ਆ। ਉਹ ਤਾਂ ਇੱਕ ਸਪੀਡ ਦੇ ਵਿੱਚ ਚੱਲ ਰਹੀ ਆ ਲਾਈਫ ਉੱਥੇ। ਇੱਥੇ ਪੰਜਾਬ 'ਚ ਫਿਰ ਵੀ ਅਜੇ ਬਹੁਤ ਹੌਲੀ, ਆਪਣੀ ਮਰਜ਼ੀ ਨਾਲ ਉੱਠਣਾ, ਆਪਣੀ ਮਰਜ਼ੀ ਨਾਲ ਖਾਣਾ, ਜੋ ਵੀ ਕਿਸਾਨੀ ਵਾਲੇ ਕੰਮ ਕਰਦੇ ਨੇ। ਉੱਥੇ ਜਾ ਕੇ ਤਾਂ ਫਿਰ ਬੰਨ੍ਹਣਾ ਵੀ ਉੱਠਣਾ ਹੀ ਪੈਣਾ ਇੰਨੇ ਟਾਈਮ 'ਤੇ, ਨਹੀਂ ਤਾਂ ਭੁੱਖੇ ਮਰ ਜਾਓਗੇ, ਨਹੀਂ ਅਗਲਿਆਂ ਨੇ ਡਿਪੋਰਟ ਕਰਕੇ ਇੱਧਰ ਮਾਰਨਾ। ਉਹ ਪਹਿਲਾਂ ਹੀ ਸਾਰੇ ਪੈਸੇ ਲੈ ਲੈਂਦੇ ਨੇ ਹਰ ਚੀਜ਼ ਦੇ, ਹਰ ਟੈਕਸ ਪਹਿਲਾਂ ਪੂਰਾ ਕਰਾ ਲੈਂਦੇ ਨੇ ਉਹ, ਜਿੰਨਾ ਚਿਰ ਬੰਦਾ ਪੱਕਾ ਨਹੀਂ ਹੁੰਦਾ, ਉਹ ਤੋਂ ਤਾਂ ਖਾਸ ਕਰਕੇ। ਬੇਰੀਆਂ ਤੋੜੋਗੇ ਯਾਰ, ਹੁਣ ਆਪਾਂ ਬੇਰੀਆਂ ਤੋੜਨਗੇ ਸਾਰੇ ਲੋਕ ਆਪਣੇ। ਮੇਰੇ ਵਰਗਾ ਤਾਂ ਚੱਲ, ਮੈਂ ਤਾਂ ਵੀਰੇ ਪਹਿਲਾਂ ਤੋਂ ਹੀ ਮਾਤੜ ਜੱਟ ਗਰੀਬ ਹਾਂ। ਆਪਾਂ ਤਾਂ ਇੱਕ ਦਰਦ ਆ ਪੰਜਾਬ ਦਾ, ਆਪਾਂ ਬੋਲ ਪਈਦਾ, ਬੋਲੇ ਬਿਨਾਂ ਰਿਹਾ ਨਹੀਂ ਜਾਂਦਾ ਯਾਰ। ਕਮ ਸੇ ਕਮ ਇੱਕਣਾ ਹੀ ਕੋਈ ਮੇਰੀ ਵੀਡੀਓ ਦੇਖ ਕੇ ਕੀ ਪਤਾ ਕੋਈ ਜਾਗ ਜਾਵੇ, ਕਿਸੇ ਦਾ ਜ਼ਮੀਰ ਹੀ ਜਾਗ ਜਾਵੇ। ਇਸ ਦੀਪ ਸਿੱਧੂ ਦੀ ਗੱਲ ਯਾਦ ਕਰ ਲਿਆ ਕਰੋ ਯਾਰ, ਉਹ ਕਹਿੰਦਾ ਇਹ ਗੱਲ ਫਸਲਾਂ ਦੀ ਨਹੀਂ, ਇਹ ਗੱਲ ਨਸਲਾਂ ਦੀ ਆ ਯਾਰ। ਕਿਹੜੀਆਂ ਕੁ ਅਰਬਨ ਸਟੇਟਾਂ ਉਰੇ ਭਰਨਗੀਆਂ ਯਾਰ, ਤੁਹਾਨੂੰ ਇਹ ਨਹੀਂ ਸਮਝ ਆਉਂਦਾ ਮੈਨੂੰ। ਭਈਏ ਰਹਿਣ ਲੱਗੇ ਹੋਏ ਨੇ ਆ ਕੇ, ਉਹ ਵੀ 25-25 ਗਜ ਦੇ ਪਲਾਟ ਲੈ ਲੈ ਕੇ, ਉਹ 50-50 ਗਜ ਦੇ ਪਲਾਟ ਵੱਧ ਤੋਂ ਵੱਧ ਲੈ ਲੈਣਗੇ। ਇਹ ਅਰਬਨ ਸਟੇਟ ਬਣਾ ਬਣਾ ਕੇ ਜਿਹੜੀਆਂ 3-3 ਕਰੋੜ ਦੀਆਂ ਕੋਠੀਆਂ ਬਣਾ ਬਣਾ ਕਿਹਨੂੰ ਵੇਚਣਾ ਚਾਹੁੰਦੇ ਨੇ ਯਾਰ? ਕਿੰਨੇ ਕੁ ਰਹਿਣਾ ਆਣ ਕੇ ਉਰੇ ਪੰਜਾਬ 'ਚ? ਜਿਹੜੇ ਪੈਸੇ ਵਾਲੇ ਬੰਦੇ ਨੇ ਉਹ ਤਾਂ ਬਾਹਰ ਚਲੇ ਗਏ, ਰਸੂਖਦਾਰ ਬੰਦੇ ਜਿਹੜੇ ਸੀਗੇ। ਤਾਂ ਹੀ ਤਾਂ ਕੋਈ ਗੱਲ ਨਹੀਂ ਹੋ ਰਹੀ, ਪੰਜਾਬ ਦਾ ਕੋਈ ਸੁਣਵਾਈ ਨਹੀਂ ਹੋ ਰਹੀ। ਜਿਨ੍ਹਾਂ ਨੇ ਗੱਲਾਂ ਕਰਨੀਆਂ ਸੀ ਉਹ ਤਾਂ ਬਾਹਰ ਨੇ, ਇੱਥੇ ਤਾਂ ਉਹ ਰਹਿ ਗਏ ਦੋਗਲੇ ਬੰਦੇ ਜਾਂ RSS ਦੇ ਛੱਡੇ ਹੋਏ SGPC 'ਚ ਵੀ। ਨਾ ਹੁਣ SGPC ਬੋਲ ਰਹੀ ਆ, ਨਾ ਕੋਈ ਜਥੇਦਾਰ ਬੋਲ ਰਿਹਾ, ਨਾ ਕੋਈ ਜਥੇਬੰਦੀ ਬੋਲ ਰਹੀ ਆ, ਨਾ ਕੋਈ ਹਰੀਆਂ, ਪੀਲੀਆਂ, ਨੀਲੀਆਂ ਪੱਗਾਂ ਜੋ ਵੀ ਨੇ ਭਾਈ, ਕੋਈ ਤਾਂ ਬੋਲੇ।
ਬਾਕੀ ਭੁੱਲ ਚੁੱਕ ਗਲਤੀ ਮਾਫ ਕਰ ਦਿਓ, ਜੇ ਕੋਈ ਵੱਧ ਘੱਟ ਗੱਲ ਨਿਕਲ ਗਈ ਹੋਵੇ ਮਾਫ ਕਰ ਦਿਓ। ਵੀਡੀਓ ਵਧੀਆ ਲੱਗੀ ਤਾਂ ਸਬਸਕ੍ਰਾਈਬ, ਕਮੈਂਟ, ਲਾਈਕ ਜ਼ਰੂਰ ਕਰ ਦਿਓ। ਨਹੀਂ ਵਧੀਆ ਲੱਗੀ ਤਾਂ ਵੀ ਦੱਸ ਦਿਓ ਵੀਡੀਓ। ਧੰਨਵਾਦ।